ਛੋਟੇ ਘੱਲੂਘਾਰੇ ਵਾਲਾ ਗੁਰਦੁਆਰਾ ਸਾਹਿਬ ਕਾਹਨੂੰਵਾਲ ਦੇ ਕੋਲ ਹੈ, ਗੁਰਦਾਸਪੁਰ ਕਾਹਨੂੰਵਾਲ ਛੋਟਾ ਘੱਲੂਘਾਰਾ, ਜਿੱਥੇ 11000 ਸਿੰਘ ਸਿੰਘਣੀਆਂ ਦੀ ਸ਼ਹੀਦੀ ਹੋਈ। ਇਹ ਜੰਗਲ 'ਚ ਮੰਗਲ ਹੈ, ਨਿਰਾ ਹੀ ਜੰਗਲ ਜੰਗਲ। ਤੇ ਗੁਰਦੁਆਰਾ ਸਾਹਿਬ ਵੇਖੋ, ਕਿਆ ਬਾਤ ਹੈ। ਛੋਟਾ ਘੱਲੂਘਾਰਾ, ਵਾਹ ਜੀ ਵਾਹ। ਹਾਲ ਬਹੁਤ ਹੀ ਵੱਡਾ, ਬਹੁਤ ਵੱਡਾ ਹਾਲ ਹੈ। ਇਹ ਇੱਥੋਂ ਦਾ ਇਤਿਹਾਸ ਹੈ। ਆਪ ਸਾਰੀ ਸੰਗਤ ਨੂੰ ਇੱਥੋਂ ਹੀ ਜਾਣੂ ਹੋ ਜਾਣਾ। ਇਹ ਇਤਿਹਾਸ ਹੈ ਜੀ। ਇੱਥੋਂ ਆਪ ਜ਼ੂਮ ਕਰਕੇ ਜਿਵੇਂ ਮਰਜ਼ੀ ਦੇਖ ਸਕਦੇ ਹੋ ਇਤਿਹਾਸ ਨੂੰ। ਪੜ੍ਹ ਲਓ ਇਤਿਹਾਸ ਸਾਰਾ ਜ਼ੂਮ ਕਰਕੇ। ਇਹ ਇੱਥੋਂ ਦਾ ਇਤਿਹਾਸ ਹੈ ਜੀ, ਛੋਟੇ ਘੱਲੂਘਾਰੇ ਸਾਹਿਬ ਦਾ। ਤੇ ਗੁਰਦੁਆਰਾ ਸਾਹਿਬ ਬਹੁਤ ਹੀ ਵਧੀਆ, ਜੰਗਲ 'ਚ ਮੰਗਲ। ਆਪ ਜੀ ਇਹ ਸਾਰਾ ਇਤਿਹਾਸ ਜ਼ੂਮ ਕਰਕੇ ਪੜ੍ਹ ਸਕਦੇ ਹੋ। ਇਹ ਬਿਲਡਿੰਗ ਦਾ ਅੰਦਰਲਾ ਦ੍ਰਿਸ਼ ਹੈ ਜੀ, ਗੁਰੂ ਸਾਹਿਬ ਦੀ ਪ੍ਰਕਾਸ਼ ਇੱਥੇ। ਇਹ ਬਿਲਡਿੰਗ ਬਾਹਰਲਾ ਹੈ। ਬਹੁਤ ਹੀ ਮਨਮੋਹਕ ਦ੍ਰਿਸ਼ ਛੋਟੇ ਘੱਲੂਘਾਰੇ ਦਾ, ਗੁਰਦੁਆਰਾ ਸਾਹਿਬ ਦਾ। ਸਾਹਮਣੇ ਯਾਦਗਾਰੀ ਘੱਲੂਘਾਰੇ, ਬਹੁਤ ਹੀ ਵਧੀਆ ਬਿਲਡਿੰਗ, ਲਾਲ ਪੱਥਰ ਨਾਲ ਬਣੀ ਹੋਈ ਹੈ। ਇਹ ਗੁਰਦਾਸਪੁਰ ਦੇ ਕੋਲ ਅੱਗੇ ਲੰਘ ਕੇ ਕਾਹਨੂੰਵਾਲ ਜੀ, ਕਾਹਨੂੰਵਾਲ ਛੰਭ ਹੈ, ਉੱਥੇ ਹੈ ਜੀ ਗੁਰਦੁਆਰਾ ਸਾਹਿਬ ਛੋਟਾ ਘੱਲੂਘਾਰਾ। ਸੰਗਤਾਂ ਦਰਸ਼ਨ ਕਰਦੀਆਂ ਕਰਦੀਆਂ ਇੱਥੇ ਪਹੁੰਚ ਗਈਆਂ। ਇੱਥੋਂ ਹੁਣ ਬਾਬੇ ਬਕਾਲੇ ਨੂੰ ਚਾਲਾ ਪਾਉਣਗੀਆਂ। ਆਪ ਜੀ ਦਰਸ਼ਨ ਕਰੋ ਛੋਟੇ ਘੱਲੂਘਾਰਾ ਗੁਰਦੁਆਰਾ ਸਾਹਿਬ ਦੇ। ਸੰਗਤਾਂ ਆ ਰਹੀਆਂ ਦਰਸ਼ਨ ਕਰਦੀਆਂ ਜੀ।
ਬੜੀ ਮੋਹਕ ਦ੍ਰਿਸ਼। ਘੱਲੂਘਾਰਾ ਛੋਟਾ ਜੀ। ਬਹੁਤ ਹੀ ਮਨਮੋਹਕ ਦ੍ਰਿਸ਼ ਜਿਹੜਾ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਹਾਲ। ਛੋਟਾ ਘੱਲੂਘਾਰਾ, ਜੰਗਲ ਚ ਮੰਗਲ। ਬਹੁਤ ਹੀ ਇਕਾਂਤ ਵਾਤਾਵਰਨ ਤੇ ਬਹੁਤ ਹੀ ਵਧੀਆ। ਆਪ ਜੀ ਦਰਸ਼ਨ ਕਰ ਰਹੇ ਹੋ ਛੋਟੇ ਘੱਲੂਘਾਰਾ ਸਾਹਿਬ ਕਾਹਨੂੰਵਾਲ ਛੰਭ ਦੇ। ਸੰਗਤ ਸਵੇਰੇ ਡੇਰਾ ਬਾਬਾ ਨਾਨਕ ਤੋਂ ਚੱਲ ਕੇ ਘੁੰਮਦੀ ਘੁਮਾਉਂਦੀ ਇੱਥੇ ਆ ਗਈ ਸੰਗਤ। ਅਗਲਾ ਪੜਾਅ ਫਿਰ ਵੇਖਾਂਗੇ ਜੀ।